ਜਾਂਦੀ ਆ, ਬੰਨਾਂ ਦੇ ਉੱਤੇ ਬੈਠੇ ਆ, ਕੋਈ ਸਾਡੀ ਜ਼ਿੰਦਗੀ ਨਹੀਂ, ਨਾ ਸਾਡੇ ਬੱਚਿਆਂ ਦੀ ਜ਼ਿੰਦਗੀ ਆ, ਨਾ ਸਾਡੀ ਜ਼ਿੰਦਗੀ।
ਕਰਨਾ ਸਭ ਕੁਝ ਚੀਜ਼ਾਂ, ਇੱਕ ਲੇਡੀਜ਼ ਵਾਸਤੇ ਬੜਾ ਔਖਾ ਟਾਈਮ ਹੁੰਦਾ ਮਾਤਾ, ਇੱਕ ਔਰਤ ਵਾਸਤੇ, ਇੱਕ ਔਰਤ ਨੂੰ।
5-5 ਦਿਨ ਹੋ ਗਏ ਨਹਾਤਿਆਂ ਨੂੰ ਇਹਨਾਂ ਨੂੰ, 5-5 ਦਿਨ ਨਹਾਤਿਆਂ ਨੂੰ ਹੋ ਗਏ ਆ। ਤੁਸੀਂ ਦੇਖੋ ਵੀ ਆਪਾਂ ਰੋਜ਼ ਹੀ ਨਹਾਉਨੇ, ਰੋਜ਼ ਹੀ ਕੱਪੜੇ ਬਦਲਦੇ ਆ ਤੇ ਸਾਨੂੰ 5-5 ਦਿਨ ਹੋ ਗਏ ਨਹਾਤੇ। ਅਸੀਂ ਇਹ ਆਹਨੇ ਆ ਵੀ ਜਿਹਦਾ ਨੁਕਸਾਨ ਹੋਇਆ ਉਹਨੂੰ ਉਹਦੀ ਹਮਦਰਦੀ ਕਰੋ। ਜੇ ਜੋ ਕੁਛ ਵੀ ਤੇਲ ਫੁੱਲ ਲੈ ਕੇ ਆਉਂਦਾ, ਹਾਂਜੀ। ਜਿਹੜੇ ਸੁੱਕੇ ਥਾਂ ਬੈਠੇ ਆ, ਉਹ ਜਨਤਾ ਨੂੰ ਖਰਾਬ ਨਾ ਕਰਨ।
ਜਿਹੜੇ ਤੁਸੀਂ ਘਰ ਬਣਾਏ, ਸਾਰੀ ਜ਼ਿੰਦਗੀ ਲੱਗ ਗਈ ਬਣਾਉਣ ਚ।
ਤੇ ਬਣਾਉਣ ਸਾਰੀ ਜ਼ਿੰਦਗੀ ਲੱਗ ਗਈ
ਹਾਂਜੀ। ਹੁਣ ਢਹਿ ਮਿੰਟਾਂ ਚ ਗਏ।
ਮਿੰਟ ਚ ਢਹਿ ਗਏ ਆ, ਦੇਖ ਲਓ ਵੀ ਤੁਹਾਡੇ ਸਾਹਮਣੇ ਹੀ ਆ, ਢਹਿ ਢੇਰੀ ਹੋ ਗਏ ਆ। ਤੇ ਹੁਣ ਕਿੱਥੇ ਜਾ ਕੇ ਬਵਾਂਗੇ, ਕੀ ਕਰਾਂਗੇ? ਕਿੱਥੇ 5-5, 6-6 ਫੁੱਟ ਪਾਣੀ ਆ ਘਰਾਂ ਦੇ ਵਿੱਚ। ਹਾਂਜੀ। ਆਪਾਂ ਕਿੱਡੀ ਮਿਹਨਤ ਦੇ ਨਾਲ ਝੋਨੇ ਲਾਏ, ਸਾਰਾ ਖਰਚਾ ਕੀਤਾ, ਹਾਂਜੀ। ਐਸ ਵੇਲੇ ਬਰਬਾਦ ਹੋ ਗਿਆ। ਕੁੜੀਆਂ ਅਸੀਂ ਵਾਂਢੇ ਭੇਜੀ ਹੁਣ, ਬੱਚੇ ਸਾਡੇ, ਜਵਾਨ ਧੀ ਆ, 17 ਸਾਲਾਂ ਦੀ ਬੇਟੀ ਆ, ਜਿਹੜੀ ਅਸੀਂ ਵਾਂਢੇ ਭੇਜੀ।
ਜਿਗਰਾ ਨਹੀਂ ਪੈਂਦਾ ਮਾਤਾ ਕਿਤੇ।
ਜਿਗਰਾ ਨਹੀਂ ਪੈਂਦਾ, ਪਰ ਹਾਲਾਤ ਬਹੁਤ ਪੁੱਤ ਮਾੜੇ ਆ, ਹਾਲਾਤਾਂ ਦੀ ਕੋਈ ਗੱਲ ਕਹਿਣ ਵਾਲੀ ਨਹੀਂ।
ਮਾਤਾ ਕੰਢਿਆਂ ਤੇ ਵੀ ਰਹਿੰਦੇ ਲੜਦਾ।
ਆ, ਕੰਢਿਆਂ ਤੇ ਮੱਛਰ ਲੜਦਾ, ਸੱਪ ਸਪੂਲੀ, ਤੁਹਾਨੂੰ ਪਤਾ ਜਾਨਵਰ ਚੜ੍ਹ ਚੜ੍ਹ ਕੇ ਆਉਂਦੇ ਉੱਤੋਂ, ਤੇ ਕੀ ਕਰਾਂਗੇ?
ਮੈਂ ਸੁਣਿਆ ਪਰ ਮੱਝਾਂ ਵਿੱਚ ਤੁਸੀਂ ਵਿੱਚ ਲੜ
ਹਾਂ, ਤਰਪਾਲ ਉੱਡ ਕੇ ਪਾਣੀ ਦੇ ਵਿੱਚ ਚਲ ਗਈ। ਇੱਕ ਸਾਡਾ ਵਿਚਾਰਾ ਆਇਆ ਭਾਈ, ਉਹ ਪਾਣੀ 'ਚ ਡਿੱਗ ਪਿਆ।
ਡਿੱਗ ਪਿਆ।
ਡਿੱਗ ਪਿਆ।
ਡੰਗਰ ਵੀ ਡਿੱਗੇ ਹੋਣੇ ਮੈਨੂੰ ਲੱਗਦਾ, ਤੁਹਾਡੇ ਡੰਗਰ ਵੀ ਕੰਢੇ ਤੇ ਆ।
ਤੇ ਡੰਗਰ, ਉਹ ਵੱਛੀ ਸਾਡੀ ਇੱਕ ਡਿੱਗ ਪਈ ਵਿੱਚ, ਤੇ ਕੀ ਕਰਾਂਗੇ ਪੁੱਤ? ਪਰ ਇਹ ਅਸੀਂ ਤੇ ਇਹ ਆਹਨੇ ਆ ਵੀ ਸਰਕਾਰਾਂ ਨੂੰ ਪਹਿਲਾਂ ਕੁਛ ਸੋਚਣਾ ਚਾਹੀਦਾ। ਪਹਿਲਾਂ ਖਾਲ ਖਾਲਦੇ, ਖਲਾਈ ਕਰਦੇ, ਰੇਤਾ ਕੱਢਦੇ ਤੇ ਆਹ ਜਿਹੜੀ ਜਨਤਾ ਸਫਾਈ ਕਰਦੇ ਤੇ ਆਹ ਜਨਤਾ ਨੂੰ ਅੱਜ ਆਹ ਟਾਈਮ ਜਿਹੜਾ ਦੇਖਣਾ ਨਾ ਪੈਂਦਾ। ਜਿਹੜੀ ਆਈ 5 ਸਾਲ ਰਾਜ ਕਰਕੇ ਚਲੇ ਗਈ, ਜਨਤਾ ਮਰਦੀ ਮਰੀ ਜਾਵੇ, ਬਿਲਕੁਲ। ਸਾਡੇ ਆਪਣੇ ਮਸਲੇ ਹੱਲ ਚ ਹੋਣੇ ਚਾਹੀਦੇ, ਸਾਡੀਆਂ ਆਪਣੀਆਂ ਜਾਇਦਾਦਾਂ ਬਣਨੀਆਂ ਚਾਹੀਦੀਆਂ ਵਾ। ਬਿਲਕੁਲ। ਅਸੀਂ 5 ਸਾਲ ਬਣਾ ਕੇ ਗਾਂਹ ਜਾਈਏ, ਗਾਂਹ ਪਤਾ ਨਹੀਂ ਕਿਹਨੇ ਆਉਣਾ।
ਕੀ ਲੱਗਦਾ ਕਿੰਨਾ ਕੁ ਸਮਾਂ ਮਾਤਾ ਹੁਣ ਦੁਬਾਰਾ ਤੁਸੀਂ ਆਪਣੇ ਪੈਰਾਂ ਤੇ ਹੋ ਜਾਓਗੇ ਕਿ ਨਹੀਂ?
ਇਹ ਤਾਂ ਪੁੱਤ 20 ਸਾਲ ਪਿੱਛੇ ਚੱਲ ਗਏ ਆ। 23 ਦੀ ਮਾਰ ਨਹੀਂ ਝੱਲੀ ਗਈ ਤੇ ਆ ਸਾਡੀ ਹੁਣ 25 ਚ ਤਾਂ ਫੇਰ ਆ ਗਈ।
ਨਾਲ ਤੁਹਾਨੂੰ ਦਿਖਾਣ ਲੱਗਾ ਇੱਕ ਤਸਵੀਰ ਇਹ ਵੀ ਆ, ਦੇਖੋ ਤੁਸੀਂ, ਮਾਤਾਵਾਂ ਭੈਣਾਂ ਵਿਚਾਰੀਆਂ ਇਹਨਾਂ ਟਰਾਲੀਆਂ 'ਚ ਰਹਿ ਰਹੀਆਂ, ਉਹ ਕੰਢਿਆਂ ਦੇ ਉੱਤੇ ਰਹਿ ਰਹੀਆਂ। ਦੇਖੋ ਤੁਸੀਂ, ਇਹ ਪਾਣੀ ਦੇ ਕੰਢਿਆਂ ਤੇ ਘਰ ਇਹਨਾਂ ਦੇ ਪਰਾਂ ਡੁੱਬੇ ਹੋਏ ਆ। ਤੁਹਾਨੂੰ ਜਿਵੇਂ ਉਹ ਪਰਾਂ ਦਿਖਾਇਆ, ਮੈਂ ਮਾਤਾ ਨਾਲ ਗੱਲ ਕਰਾਈ, ਇਹਨਾਂ ਨਾਲ ਵੀ ਗੱਲ ਕਰਾਉਣੇ। ਮਾਤਾ ਜੀ, ਕਿੱਦਾਂ ਦੇ ਹਾਲਾਤ ਇਸ ਟਾਈਮ ਬਣੇ ਹੋਏ ਆ? ਕਿਉਂਕਿ ਆਪਾਂ ਨੂੰ ਅੱਖਾਂ ਨਾਲ ਤੇ ਆਪਾਂ ਇੱਥੇ ਦੇਖ ਰਹੇ ਆ, ਜਿਹੜੇ ਬਾਹਰ ਬੈਠੇ ਵਿਦੇਸ਼ਾਂ 'ਚ ਬੈਠੇ ਲੋਕ ਦੇਖ ਰਹੇ ਆ, ਉਹ ਵਿਚਾਰੇ ਪੰਜਾਬ ਨੂੰ ਦੇਖਣਾ ਚਾਹੁੰਦੇ, ਉਹਨਾਂ ਦੀ ਹਾਲਤ ਵਿਚਾਰੇ ਕਿਵੇਂ ਸਾਡੇ ਭੈਣ ਭਰਾ ਏਦਾਂ ਰੋਡਾਂ ਦੇ ਉੱਤੇ, ਇੱਕ ਘਰ ਤੁਹਾਡੇ ਸਾਰੇ ਬਣੇ ਹੋਏ ਆ, ਤੁਸੀਂ ਹੁਣ ਬੇਘਰ ਹੋ ਗਏ।
ਹਾਲਤ ਤੇ ਪੁੱਤ ਦੇਖ ਲਓ ਵੀ 5-5, 6-6 ਫੁੱਟ ਪਾਣੀ ਆ ਘਰਾਂ ਦੇ ਵਿੱਚ। ਹਾਂਜੀ। ਆਪਾਂ ਕਿੱਡੀ ਮਿਹਨਤ ਦੇ ਨਾਲ ਝੋਨੇ ਲਾਏ, ਸਾਰਾ ਖਰਚਾ ਕੀਤਾ, ਹਾਂਜੀ। ਐਸ ਵੇਲੇ ਬਰਬਾਦ ਹੋ ਗਿਆ, ਕੁਛ ਨਹੀਂ ਰਹਿ ਗਿਆ। ਤੇ ਉੱਤੋਂ ਬਾਰਿਸ਼ ਪਈ ਜਾਂਦੀ ਆ, ਬੰਨਾਂ ਦੇ ਉੱਤੇ ਬੈਠੇ ਆ, ਕੋਈ ਸਾਡੀ ਜ਼ਿੰਦਗੀ ਨਹੀਂ, ਨਾ ਸਾਡੇ ਬੱਚਿਆਂ ਦੀ ਜ਼ਿੰਦਗੀ ਆ, ਨਾ ਸਾਡੀ ਜ਼ਿੰਦਗੀ।
ਤੇ ਸਾਡਾ ਸਰਕਾਰ ਕੋਈ ਸਹਾਇਤਾ ਕਰੇ, ਸਰਕਾਰ ਕੋਈ ਸਾਡੀ ਸਾਰ ਲਵੇ। ਪਰ ਅਸੀਂ ਇਹ ਆਹਨੇ ਆ ਵੀ ਜਿਹਦਾ ਨੁਕਸਾਨ ਹੋਇਆ ਉਹਨੂੰ ਉਹਦੀ ਹਮਦਰਦੀ ਕਰੋ। ਜੇ ਜੋ ਕੁਛ ਵੀ ਤੇਲ ਫੁੱਲ ਲੈ ਕੇ ਆਉਂਦਾ, ਜਿਹੜੇ ਸੁੱਕੇ ਥਾਂ ਬੈਠੇ ਆ ਉਹ ਜਨਤਾ ਨੂੰ ਖਰਾਬ ਨਾ ਕਰਨ।
ਹਾਂਜੀ। ਬਿਲਕੁਲ, ਹਾਂ, ਇਹ ਵੀ ਗੱਲ ਹੈ।
ਉਹ ਖਰਾਬ ਨਾ ਕਰਨ।
ਹਾਂ ਹਾਂ।
ਉਹ ਆਖਣ ਵੀ ਜਿਨ੍ਹਾਂ ਦਾ ਰੁੜਿਆ ਵਾ ਸਾਰਾ ਕੁਛ, ਘਰੋਂ ਬੇਘਰ ਹੋਏ ਆ, ਉਹ ਆਪਦੀ ਚੀਜ਼ ਵਰਤਣ ਅਨੁਸਾਰ ਲੈਣ ਤੇ ਸਾਨੂੰ ਨਹੀਂ ਕੁਛ ਵੀ ਚਾਹੀਦਾ।
ਮਾਤਾ, ਜਿਹੜੇ ਤੁਸੀਂ ਘਰ ਬਣਾਏ, ਸਾਰੀ ਜ਼ਿੰਦਗੀ ਲੱਗ ਗਈ ਬਣਾਉਣ 'ਚ।
ਤੇ ਸਾਰੀ ਜ਼ਿੰਦਗੀ ਲੱਗ ਗਈ ਹਾਂਜੀ।
ਬਣਾਉਣ 'ਚ। ਹੁਣ ਢਹਿ ਮਿੰਟਾਂ 'ਚ ਗਏ।
ਮਿੰਟ 'ਚ ਢਹਿ ਗਏ ਆ, ਦੇਖ ਲਓ ਵੀ ਤੁਹਾਡੇ ਸਾਹਮਣੇ ਹੀ ਆ, ਢਹਿ ਢੇਰੀ ਹੋ ਗਏ ਆ। ਤੇ ਹੁਣ ਕਿੱਥੇ ਜਾ ਕੇ ਬਵਾਂਗੇ, ਕੀ ਕਰਾਂਗੇ, ਕਿੱਥੇ ਬਿਠਾਵਾਂਗੇ ਪਰਿਵਾਰਾਂ ਨੂੰ, ਬੱਚਿਆਂ ਨੂੰ, ਛੋਟਿਆਂ ਛੋਟਿਆਂ ਨੂੰ ਕਿੱਥੇ ਬਿਠਾਵਾਂਗੇ ਅਸੀਂ?
ਕਿੰਨੇ ਧੀ ਪੁੱਤ ਬੱਚੇ ਨੇ ਤੁਹਾਡੇ ਪਰਿਵਾਰ 'ਚ?
ਬੱਚੇ ਸਾਡੇ, ਗੁੱਡੀਆ ਅਸੀਂ ਵਾਂਢੇ ਭੇਜੀ ਹੁਣ। ਬੱਚੇ ਸਾਡੇ ਜਵਾਨ ਧੀ ਆ, 17 ਸਾਲਾਂ ਦੀ ਬੇਟੀ ਆ ਜਿਹੜੀ ਅਸੀਂ ਵਾਂਢੇ ਭੇਜੀ ਆ।
ਜਵਾਨ ਧੀ ਭੈਣ ਨੂੰ ਕਿਤੇ ਵਾਸੇ ਭੇਜ। ਹਾਂ, ਜਿਗਰਾ ਨਹੀਂ ਪੈਂਦਾ ਮਾਤਾ ਕਿਤੇ ਹਣ।
ਜਿਗਰਾ ਨਹੀਂ ਪੈਂਦਾ, ਪਰ ਹਾਲਾਤ ਬਹੁਤ ਪੁੱਤ ਮਾੜੇ ਆ, ਹਾਲਾਤਾਂ ਦੀ ਕੋਈ ਗੱਲ ਕਹਿਣ ਵਾਲੀ ਨਹੀਂ ਹੁਣ।
ਸਾਰੀ ਰਾਤ ਮਾਤਾ ਕੰਡਿਆਂ ਤੇ ਵੀ ਰਹਿੰਦੇ ਉੱਥੇ, ਮੱਛਰ ਵੀ ਲੜਦਾ।
ਆ ਕੰਡਿਆਂ ਤੇ ਮੱਛਰ ਲੜਦਾ, ਸੱਪ ਸਪੂਲੀ, ਤੁਹਾਨੂੰ ਪਤਾ ਜਾਨਵਰ ਚੜ ਚੜ ਕੇ ਆਉਂਦੇ ਉੱਤੋਂ, ਤੇ ਕੀ ਕਰਾਂਗੇ?
ਮੈਂ ਸੁਣਿਆ ਮੰਜਾ ਵਿੱਚ ਤੁਸੀਂ ਵਿੱਚੇ ਲਾਇਆ ਨਹੀਂ ਕਿ ਥੱਲੋਂ ਸੱਪ ਕੀੜਾ ਲੜ ਡਰ ਰਹਿੰਦਾ ਨਾ।
ਪਰ ਮੰਜਾ ਵਿੱਚੇ ਲਾਇਆ ਵਾ, ਤਰਪਾਲ ਉੱਡ, ਹਾਂ, ਤਰਪਾਲ ਉੱਡ ਕੇ ਪਾਣੀ ਦੇ ਵਿੱਚ ਚਲ ਗਈ। ਇੱਕ ਸਾਡਾ ਵਿਚਾਰਾ ਆਇਆ ਭਾਈ, ਉਹ ਪਾਣੀ 'ਚ ਡਿੱਗ ਪਿਆ, ਡਿੱਗ ਪਿਆ
ਡਿੱਗ ਪਿਆ। ਡੰਗਰ ਵੀ ਡਿੱਗੇ ਹੋਣੇ ਮੈਨੂੰ ਲੱਗਦਾ, ਤੁਹਾਡੇ ਡੰਗਰ ਵੀ ਕੰਢੇ ਤੇ ਆ।
ਤੇ ਡੰਗਰ ਉਹ ਵੱਛੀ ਸਾਡੀ ਇੱਕ ਡਿੱਗ ਪਈ ਵਿੱਚ, ਤੇ ਕੀ ਕਰਾਂਗੇ ਪੁੱਤ? ਪਰ ਇਹ ਅਸੀਂ ਤੇ ਇਹ ਆਨੇ ਆ ਵੀ ਸਰਕਾਰਾਂ ਨੂੰ ਪਹਿਲਾਂ ਕੁਛ ਸੋਚਣਾ ਚਾਹੀਦਾ, ਪਹਿਲਾਂ ਖਾਲ ਖਾਲਦੇ, ਖਲਾਈ ਕਰਦੇ, ਰੇਤਾ ਕੱਢਦੇ ਤੇ ਆਹ ਜਿਹੜੀ ਜਨਤਾ ਸਫਾਈ ਕਰਦੇ ਤੇ ਆਹ ਜਨਤਾ ਨੂੰ ਅੱਜ ਆਹ ਟਾਈਮ ਜਿਹੜਾ ਦੇਖਣਾ ਨਾ ਪੈਂਦਾ, ਨਾ ਪੈਂਦਾ।
ਨਾ ਚਾਹੀਦਾ। ਹਾਂ ਹਾਂ, ਸਫਾਈ ਕਰਦੇ ਠੀਕ ਹੈ। ਹਾਂ, ਨਾ ਪੈ। ਜੇ ਮਾਤਾ ਇੰਨੀ ਆਮ ਗੱਲਾਂ ਨੂੰ, ਆਮ ਬੰਦੇ ਨੂੰ ਇੰਨੀ ਗੱਲਾਂ ਪਤਾ ਨੇ, ਸਰਕਾਰ ਨੂੰ ਕਿਉਂ ਨਹੀਂ ਪਤਾ ਲੱਗਦੀਆਂ? ਕੀ ਲੱਗਦਾ, ਕੀ ਕਾਰਨ ਲੱਗਦਾ?
ਸਰਕਾਰਾਂ ਪੁੱਤ ਇਹ ਆ ਵੀ ਜਿਹੜੀ ਆਈ 5 ਸਾਲ ਰਾਜ ਕਰਕੇ ਚਲੇਗੀ, ਜਨਤਾ ਮਰਦੀ ਮਰੀ ਜਾਵੇ, ਸਾਡੇ ਆਪਣੇ ਮਸਲੇ ਹੱਲ ਚ ਹੋਣੇ ਚਾਹੀਦੇ, ਸਾਡੀਆਂ ਆਪਣੀਆਂ ਜਾਇਦਾਦਾਂ ਬਣਨੀਆਂ ਚਾਹੀਦੀਆਂ ਵਾ।
ਹੂੰ ਹੂੰ। ਬਿਲਕੁਲ। ਬਿਲਕੁਲ।
ਅਸੀਂ 5 ਸਾਲ ਬਣਾ ਕੇ ਗਾਂਹ ਜਾਈਏ, ਗਾਂਹ ਪਤਾ ਨਹੀਂ ਕਿੰਨੇ ਆਉਣਾ। ਸਰਕਾਰਾਂ ਨੂੰ ਇਹ ਆ ਵੀ ਜਨਤਾ ਨਾਲ ਕੋਈ ਨਹੀਂਗਾ, ਜਾਂ ਇਹਨਾਂ ਨੂੰ ਸਰਕਾਰਾਂ ਨੂੰ ਆ ਵੋਟਾਂ ਲੈਣ ਨਾਲ।
ਮਾਤਾ, ਦੇਖ ਦੇਖ ਕੇ ਬੰਦੇ ਨੂੰ ਜਿਵੇਂ ਆਪਣਾ ਪਰਿਵਾਰ, ਆਪਣਾ ਘਰ ਹੌਲੀ ਪੈਂਦੇ ਮਨ ਨੂੰ ਹਨਾ, ਬਾਰ-ਬਾਰ ਕੀ।
ਹੋਲ ਪੈਂਦੇ ਆ, ਰਾਤ ਨੀਂਦ ਨਹੀਂ ਆਉਂਦੀ, ਇੰਨੀ ਬਾਰਿਸ਼ ਉੱਤੋਂ ਹੋਈ ਜਾਂਦੀ ਆ।
ਹਾਂ,
ਦੱਸੋ ਬੱਚੇ ਅਸੀਂ ਕਿੱਥੇ ਲੈ ਕੇ ਚੱਲ ਜਾਈਏ?
ਕੀ ਲੱਗਦਾ ਕਿੰਨਾ ਕੁ ਸਮਾਂ ਮਾਤਾ ਹੁਣ ਦੁਬਾਰਾ ਤੁਸੀਂ ਆਪਣੇ ਪੈਰਾਂ ਤੇ ਹੋ ਜਾਓਗੇ ਕਿ ਨਹੀਂ?
ਇਹ ਤਾਂ ਪੁੱਤ 20 ਸਾਲ ਪਿੱਛੇ ਚੱਲ ਗਏ ਆ। 23 ਦੀ ਮਾਰ ਨਹੀਂ ਝੱਲੀ ਗਈ ਤੇ ਆ ਸਾਡੀ ਹੁਣ 25 ਚ ਤਾਂ ਫੇਰ ਆ ਗਈ।
25 ਸਾਲ ਪਿੱਛੇ ਚਲੇ ਗਏ।
25 ਸਾਲ ਪਿੱਛੇ ਚਲੇ ਗਏ ਆ। ਤੇ ਬੱਚਿਆਂ ਨੂੰ ਅਸੀਂ ਕੀ ਖਵਾਵਾਂਗੇ ਤੇ ਰੇਤਾ ਅਸੀਂ ਕਿੱਦਾਂ ਕੱਢਾਂਗੇ? ਰੇਤਾ ਸਾਨੂੰ ਕੱਢਣ ਨਹੀਂ ਦੇਣੀ ਇਹਨੀ।
ਹਾਂ, ਰੇਤਾ ਮਾਤਾ ਕੇਸ ਹੋ ਜਾਂਦਾ ਨਾਲ ਨਾਲ ਜੇ ਤੁਸੀਂ ਰੇਤਾ ਕਰੋ।
ਉਸੇ ਵੇਲੇ ਹੀ ਆ ਕੇ ਮੁਲਾਜ਼ਮ ਖੜੇ ਹੋ ਜਾਂਦੇ ਆ, ਤੇ ਫਿਰ ਕੀ ਕਰਾਂਗੇ ਅਸੀਂ? ਸਾਨੂੰ ਤਾਂ ਹੁਣ ਕਣਕ ਬੀਜਣ ਦੀ ਆਸ ਨਹੀਂ, ਤੇ ਬੱਚਿਆਂ ਨੂੰ ਕੀ ਖਵਾਵਾਂਗੇ, ਪਰਿਵਾਰਾਂ ਨੂੰ ਕੀ ਖਵਾਵਾਂਗੇ, ਮਾਲ ਡੰਗਰ ਨੂੰ ਕੀ ਪਾਈਏ? ਜੇ ਸਾਡੀ ਭੈਣ ਭਰਾ ਇੰਨੀ ਕੁ ਸਹਾਇਤਾ ਨਾ ਕਰਨ, ਪੰਜਾਬ ਸਾਡੇ ਆਪਦੇ ਭੈਣ ਭਰਾ, ਸਰਕਾਰਾਂ ਨੇ ਕੀ ਸਾਨੂੰ ਦਿੱਤਾ ਤੇ ਕੀ ਦਿੰਦੀਆਂ?
ਹਾਂ ਹਾਂ।
ਕੁਛ ਵੀ ਨਹੀਂ।
ਮਾਤਾ, ਦੇਖਿਆ ਜਾਏ ਤੇ ਹੁਣ ਸਾਰਾ ਕੁਝ, ਪਰ ਇੱਥੇ ਅੰਦਰ ਬਾਹਰ ਤੁਸੀਂ ਕਿਵੇਂ ਫਿਰ ਗੁਜ਼ਾਰਾ ਕਰਦੇ ਹੋ? ਅੰਦਰ ਬਾਹਰ ਜਿਵੇਂ ਕਿਤੇ ਜਾਣਾ, ਇਸ਼ਨਾਨ ਪਾਣੀ ਵੀ ਕਰਨਾ, ਸਭ ਕੁਝ ਚੀਜ਼ਾਂ, ਇੱਕ ਲੇਡੀਜ਼ ਵਾਸਤੇ ਬੜਾ ਔਖਾ ਟਾਈਮ ਹੁੰਦਾ ਮਾਤਾ, ਇੱਕ ਔਰਤ ਵਾਸਤੇ, ਇੱਕ ਔਰਤ ਨੂੰ।
5-5 ਦਿਨ ਹੋ ਗਏ ਨਹਾਤਿਆਂ ਨੂੰ ਇਹਨਾਂ ਨੂੰ, 5-5 ਦਿਨ ਨਹਾਤਿਆਂ ਨੂੰ ਹੋ ਗਏ ਆ। ਤੁਸੀਂ ਦੇਖੋ ਵੀ ਆਪਾਂ ਰੋਜ਼ ਹੀ ਨਹਾਉਣੇ, ਰੋਜ਼ ਹੀ ਕੱਪੜੇ ਬਦਲਦੇ ਆ, ਤੇ ਸਾਨੂੰ 5-5 ਦਿਨ ਹੋ ਗਏ ਨਹਾਤਿਆਂ ਨੂੰ। ਤੇ ਕਿੱਥੇ ਜਾਣ ਵਿਚਾਰੇ?
ਸਭ ਤੋਂ ਵੱਡੀ ਤੇ ਮਾਤਾ ਪ੍ਰੋਬਲਮ ਔਰਤ, ਬੰਦੇ ਦਾ ਤੇ ਚੱਲ ਜਾਂਦਾ ਅੰਦਰ ਬਾਹਰ, ਹਨਾ?
ਹਾਂਜੀ।
ਤੇ ਔਰਤ ਦਾ ਸਭ ਤੋਂ ਵੱਡੀ ਮੁਸ਼ਕਲ ਹੁੰਦੀ ਹੈ। ਇੱਕ ਔਰਤ ਦਾ ਪਰਦਾ ਬੜਾ, ਪੰਜਾਬੀਆਂ 'ਚ ਇੱਜ਼ਤ, ਸਤਿਕਾਰ ਬੜਾ, ਹਨਾ?
ਪਰਦਾ ਬੜਾ ਵਾ। ਸਤਿਕਾਰ ਬੜਾ।
ਤੇ ਆਪਾਂ ਇਹ ਚੀਜ਼ਾਂ ਨਹੀਂ ਕਰ ਸਕਦੇ ਕਿ ਆਪਾਂ ਹੁਣ ਇਹ ਵੇਖ ਵੀ ਨਹੀਂ ਸਕਦੇ ਵੀ
ਨਹੀਂ ਕਰ ਸਕਦੇ। ਹੁਣ ਆਪਾਂ ਮਜਬੂਰੀਆਂ ਨੂੰ ਬੰਨਾਂ ਤੇ ਬੈਠੇ, ਬੰਨਾਂ ਤੇ ਬੈਠੇ ਚੰਗੇ ਥੋੜ੍ਹੀ ਲੱਗਦੇ ਆ। ਆਹ ਹਾਲਾਤ ਬਣੇ ਆ ਕਰਕੇ ਤੇ ਬੰਨ੍ਹ ਤੇ ਆ ਕੇ ਬੈਠੇ ਆ ਘਰ ਛੱਡ ਕੇ ਉਹ। ਜੇ ਨਾ ਆਹ ਹਾਲਾਤ ਬਣਦੇ, ਸਰਕਾਰਾਂ ਪਹਿਲਾਂ ਕੁਛ ਥੋੜ੍ਹਾ ਬਹੁਤਾ ਸੋਚਦੀਆਂ ਜਨਤਾ ਦਾ, ਤੇ ਆਹ ਅੱਜ ਸਾਨੂੰ ਬੰਨਾਂ ਤੇ ਆ ਕੇ ਨਾ ਬਹਿਣਾ ਪੈਂਦਾ।
ਪਤਾ ਕਿੰਨੀ ਜਗ੍ਹਾ ਤੋਂ ਉੱਤੇ ਬੰਨ੍ਹ ਟੁੱਟਿਆ ਇੱਥੇ ਤੁਹਾਡੇ, ਜਿਹੜੇ ਬੰਨ੍ਹ ਟੁੱਟੇ, ਜਿਹੜੇ ਜਿੱਥੇ ਤੁਸੀਂ ਰਹਿੰਦੇ ਪਏ, ਸਤਲੁਜ ਬਿਆਸ ਤੇ ਮਾਰ ਕਰਦਾ?
ਸਾਰੇ ਦੋਵੇਂ ਦਰਿਆ ਮਾਰ ਕਰਦੇ ਆ।
ਦੋਨਾਂ ਦਰਿਆ ਤੇ ਮਾਰ ਕਰਦਾ।
ਸਤਲੁਜ ਵੀ ਕਰਦਾ ਵਾ ਤੇ ਬਿਆਸ ਵੀ ਕਰਦਾ।
ਤੇ ਕਿੰਨੀ ਜਗ੍ਹਾ ਤੋਂ ਬੰਨ੍ਹ ਟੁੱਟਿਆ ਇੱਥੇ?
ਇੱਥੇ ਤੇ ਵੀਰ ਜੀ ਆਵੇ ਪਤਾ ਨਹੀਂ ਸੰਗਤ ਬਹੁਤ ਜ਼ਿਆਦਾ ਲੱਗੀ ਆ ਬੰਨ੍ਹ ਬਣਾਉਣ। ਇੱਥੇ ਤੇ ਬਾਬਿਆਂ ਦਾ ਬਹੁਤ ਸੰਜੋਗ ਆ।
ਤੇ ਸਰਕਾਰ ਦਾ ਕੋਈ ਨਹੀਂ ਗੱਡੀ ਆਈ?
ਸਰਕਾਰ ਦੀ ਕੋਈ ਗੱਡੀ ਨਹੀਂ ਆਈ।
ਮਤਲਬ ਕਿ ਕਿਸੇ ਕਾਰਨ ਲੱਗਦਾ ਵੀ ਹੜ੍ਹ ਰੋੜ੍ਹਿਆ ਜਾ ਰਿਹਾ ਲੋਕਾਂ ਨੂੰ।
ਬਾਬੇ ਖਡੂਰ ਸਾਹਿਬ ਗਏ, ਬਾਬੇ ਤਾਰਾ ਸਿੰਘ ਹੋਣੀਂ, ਬਾਬੇ ਅਵਤਾਰ ਸਿੰਘ ਹੋਣੀਂ, ਉਹਨੀ 24 ਘੰਟੇ ਲੰਗਰ ਲਾਏ।
ਲੰਗਰ ਵੀ ਉਹੀ ਦੇ ਕੇ
ਹਾਂ।
ਬਾਬਿਆਂ ਨੇ, ਮਤਲਬ ਸਿੱਖ ਸੰਸਥਾਵਾਂ ਸਾਰੀਆਂ ਸੇਵਾ ਕਰ ਰਹੀਆਂ ਹਨ ਮਾਤਾ। ਬੜੇ ਦੁੱਖ ਦੀ ਗੱਲ ਹੈ, ਇਹ ਮਾਤਾਵਾਂ ਭੈਣਾਂ ਸਾਡੀਆਂ ਇੱਥੇ ਨਾ ਕਿਵੇਂ ਪਰੇਸ਼ਾਨ ਇੱਥੇ। ਆ ਦੇਖੋ, ਉਹਨਾਂ ਦੇ ਕੱਪੜੇ ਵੀ ਇੱਥੇ ਪਾਏ ਹੋਏ ਆ, ਸਾਰੇ ਟਰਾਲੀ 'ਚ ਰਹਿ ਰਹੇ ਆ, ਰਾਤ ਇਹਨਾਂ ਨੇ ਇੱਥੇ ਕੱਟਣੀ, ਕਿਉਂਕਿ ਡੰਗਰ ਮਾਤਾ ਚੋਰੀ ਹੋਣ ਦਾ ਡਰ ਰਹਿੰਦਾ, ਬੜਾ ਡਰ ਸਾਰਾ ਕੁਝ।
ਬਹੁਤ, ਤੁਹਾਨੂੰ ਪਤਾ ਉਹ ਵੀ ਚਲ ਜਾਣਾ, ਉਹ ਵੀ ਚਲ ਜਾਣਾ।
ਜਿਹੜਾ ਬਚਿਆ ਉਹ ਵੀ ਚਲ ਜਾਣਾ।
ਪਤਾ ਨਹੀਂ ਵੀ ਇੱਧਰੋਂ ਨਾ ਕੋਈ ਆ ਜੇ ਖੋਲ੍ਹ ਕੇ ਲੈ ਜੇ, ਇੱਧਰੋਂ ਨਾ ਕੋਈ ਆ ਜੇ ਖੋਲ੍ਹ ਕੇ ਲੈ ਜੇ।
ਹੜ੍ਹ ਆਇਆ, ਉਦੋਂ ਡੰਗਰ ਕਿਵੇਂ ਕੱਢੇ ਤੁਸੀਂ ਬਾਹਰ, ਕਿੰਨੇ ਔਖੇ ਸੀ ਟਾਈਮ?
ਡੰਗਰ ਤੇ ਤਾਰ ਤਾਰ ਕੇ ਕੱਢੇ ਆ ਡੰਗਰ।
ਤੇ ਮੈਂ ਸੁਣਿਆ ਬੜੇ ਡੰਗਰ ਮਰੇ ਵੀ ਹਨ ਬੜੀ ਜਗ੍ਹਾ ਤੇ।
ਬਹੁਤ ਡੰਗਰ ਮਰੇ ਆ। ਹਾਂ।
ਤੇ ਦੇਖੋ ਤੁਸੀਂ, ਆਹ ਵਿਚਾਰੇ ਇੱਥੋਂ ਲਿਆ ਲਿਆ ਕੇ ਚਾਹ ਪਾਣੀ, ਦੁੱਧ ਪਾਣੀ, ਇੱਥੇ ਟਾਈਮ ਪਾਸ ਕਰ ਰਹੇ। ਇਹ ਹਾਲਾਤ ਨੇ। ਆਹ ਪਸ਼ੂ ਨੇ ਇਹਨਾਂ ਵਿਚਾਰਿਆਂ ਦੇ, ਤੇ ਇਹਨਾਂ ਪਸ਼ੂਆਂ 'ਚ ਹੀ ਇਹ ਬੰਦੇ ਵੀ ਰਹਿ ਰਹੇ ਪਸ਼ੂਆਂ ਵਾਂਗੂ, ਹਨਾ ਮਾਤਾ?
ਹਾਂ।
ਪਸ਼ੂਆਂ ਵਰਗੀ ਸਥਿਤੀ ਹੋਈ ਵੀ।
ਪਸ਼ੂਆਂ ਵਰਗੀ ਸਥਿਤੀ ਹੋ ਗਈ ਏਦਾਂ ਵੀ ਨਾ ਕੋਈ ਰਹਿਣ ਦਾ, ਨਾ ਕੋਈ ਸਹਿਣ ਦਾ। ਤੇ ਇਹ ਤਾਂ ਹੁਣ ਮਜਬੂਰੀਆਂ ਆਪਾਂ ਜਿਹੜੀਆਂ ਮੁਸੀਬਤਾਂ ਪਈਆਂ, ਉਹ ਕੱਟਣ ਡਏ ਆ। ਮੁਸੀਬਤ ਜਿਹੜੀ ਪਈ ਹੈ ਨਾ, ਉਹ ਕੱਟਣ ਡਏ ਆ।
ਮਤਲਬ ਬੜੇ ਦੁੱਖ ਦੀ ਗੱਲ ਆ ਕਿ ਪਰਿਵਾਰ ਨੂੰ ਕੋਈ ਰੁਲਦਾ ਦੇਖਣਾ ਨਹੀਂ ਚਾਹੁੰਦਾ, ਹਨਾ ਮਾਤਾ?
ਦੇਖਣਾ ਨਹੀਂ ਚਾਹੁੰਦਾ।
ਆਹ ਕਿਵੇਂ ਬੜੀ ਮੁਸ਼ਕਲ ਆਪਾਂ ਘਰ ਬਾਰ ਬਣਾਉਂਦੇ ਆ, ਕਿੰਨੀ ਮੁਸ਼ਕਲਾਂ ਨਾਲ ਸਾਰਾ ਸਮਾਨ ਬਣਦਾ, ਸਮਾਨ ਤੇ ਕੱਖ ਰਿਹਾ ਹੀ ਨਹੀਂ, ਹਨਾ ਮਾਤਾ?
ਨਾ, ਸਮਾਨ ਤਾਂ ਕੋਈ ਰਿਹਾ ਹੀ ਨਹੀਂ ਤੇ।
ਉਹ ਜਦੋਂ ਤੁਸੀਂ ਘਰ ਵੜੋਗੇ, ਪਹਿਲਾਂ ਤੇ ਘਰ ਦੀ ਰਿਪੇਅਰ ਹੋਣੀ, ਉਹ ਡਿੱਗ ਜੇ, ਢਹਿ ਜੇ, ਪਤਾ ਨਹੀਂ, ਹਨਾ?
ਨਾ ਨਾ, 5-5 ਫੁੱਟ ਤੇ ਪਾਣੀ ਚੜ੍ਹਿਆ ਵਾ।
ਤੇ ਸਮਾਨ ਇੱਕ ਵੀ ਨਹੀਂ ਨਿਕਲਿਆ ਅੰਦਰੋਂ?
ਇੱਕ ਵੀ ਨਹੀਂ, ਇੰਨਾ ਵੀ ਨਹੀਂ ਕੱਢਿਆ।
ਮਸਾਂ ਬੰਦੇ ਹੀ ਨਿਕਲੇ।
ਬੰਦੇ ਹੀ ਨਿਕਲੇ ਆ, ਬੰਦੇ ਹੀ ਨਿਕਲੇ ਆ।
ਪਹਿਲੇ ਦਿਨ ਕਿੰਨਾ ਪਾਣੀ ਚੜ੍ਹਿਆ ਸੀ?
ਪਹਿਲੇ ਦਿਨ ਤੇ 3-3 ਫੁੱਟ ਪੁੱਤ ਪਾਣੀ ਆ ਗਿਆ ਤੇ ਅਸੀਂ ਆਖਿਆ ਚੱਲ ਥੋੜ੍ਹਾ ਹੀ ਆ। ਹਾਂ ਹਾਂ। ਤੇ ਫਿਰ ਤਾਂ ਰਾਤੋਂ ਰਾਤ ਹੀ ਚੜ੍ਹ ਗਿਆ।
ਚੜ੍ਹ ਗਿਆ।
ਹਾਂ।
ਚਲੋ, ਮਾਤਾ ਨੇ ਵੀ ਸਥਿਤੀ ਦੱਸੀ, ਬੜਾ ਦੁੱਖ ਦੀ ਗੱਲ ਆ। ਮੈਂ ਕਹਿੰਦਾ ਆਪਾਂ ਇਹ ਸਭਰਾ ਕਿੱਥੇ ਮਾਤਾ ਖੜ੍ਹੇ?
ਸਭਰਾ।
ਪਿੰਡ ਸਭਰਾ ਦੇ ਲਾਗੇ ਪੱਤੀ, ਇਹ ਜਿਹੜਾ ਪੈਂਦਾ ਬੰਨ੍ਹ ਪੈਂਦਾ, ਉੱਥੇ ਆਪਾਂ ਖੜ੍ਹੇ ਹੋਏ ਆ। ਤੇ ਇੱਥੇ ਆ ਲੋਕ ਮਤਲਬ ਢਾਣੀਆਂ ਤੇ ਜਾਂ ਡੇਰਿਆਂ 'ਚ ਰਹਿੰਦੇ ਆ ਤੇ ਖੇਤੀ ਕਰਦੇ ਆ, ਕਿਸਾਨ ਆ, ਕੋਈ ਵੱਡਾ ਕਾਰੋਬਾਰ ਵੀ ਇਹਨਾਂ ਦਾ ਨਹੀਂ ਹੈਗਾ। ਆ ਪਸ਼ੂ ਬੰਨ੍ਹੇ ਹੋਏ ਇਹਨਾਂ ਦੇ ਤੇ ਇੱਥੇ ਖੇਤੀ ਕਰਕੇ ਆਪਣਾ ਗੁਜ਼ਾਰਾ ਕਰਦੇ ਆ ਲੋਕ। ਤੇ ਅੱਜ ਗੁਜ਼ਾਰੇ ਜੋਗਾ ਸਭ ਕੁਝ ਖਤਮ ਹੋ ਗਿਆ, ਘਰ ਵੀ ਖਤਮ ਹੋ ਗਿਆ। ਤੇ ਆਉਣ ਵਾਲੀ ਸਥਿਤੀ ਜਿਹੜੀ, ਆਉਣ ਵਾਲੇ ਸਮੇਂ ਦੀ ਸਥਿਤੀ ਹੋਊਗੀ, ਬੜੀ ਔਖੀ ਹੋਣੀ ਇਹਨਾਂ ਵਾਸਤੇ। ਨਾ ਜਿਊਣ 'ਚ, ਨਾ ਜਿੰਦਿਆਂ 'ਚ, ਨਾ ਮਰਿਆਂ 'ਚ ਰਹੇ, ਕਿਉਂ ਲੋਕਾਂ ਦੀ ਹਾਲਤ ਇਹੋ ਜਿਹੀ ਹੋ ਚੁੱਕੀ ਹੈ। ਕਿਉਂਕਿ ਮੈਂ ਸ਼ਬਦ ਬੋਲ ਰਿਹਾ, ਇਹ ਮਜਬੂਰ ਹੋ ਕੇ ਬੋਲ ਰਿਹਾ ਨਾ। ਜਦੋਂ ਤੁਸੀਂ ਗਰਾਊਂਡ ਲੈਵਲ ਤੇ ਆ ਕੇ ਦੇਖੋਗੇ ਇਹਨਾਂ ਲੋਕਾਂ ਨੂੰ, ਤੇ ਸਾਨੂੰ ਦੁੱਖ ਵੀ ਆਊਗਾ ਕਿ ਸਾਡੇ ਭੈਣ ਭਰਾ ਨੇ, ਕਿ ਇਹਨਾਂ ਦੇ ਵੀ ਘਰ-ਬਾਰ ਨੇ, ਕੋਈ ਰੋਡਾਂ ਤੇ ਰਹਿਣ ਵਾਲੇ ਬੰਦੇ ਨਹੀਂ ਹੈਗੇ। ਤੇ ਬਹੁਤ ਦੁੱਖ ਦੀ ਗੱਲ ਹੈ। ਵੀਡੀਓ ਨੂੰ ਸਰਕਾਰਾਂ ਤੱਕ ਵੀ ਪਹੁੰਚਾਓ, ਹੋਰ ਲੋਕਾਂ ਤੱਕ ਵੀ ਪਹੁੰਚਾਓ, ਤਾਂ ਕਿ ਇਹਨਾਂ ਦੀ ਮਦਦ ਹੋ ਸਕੇ, ਕਿਉਂਕਿ ਇੱਥੇ ਸ਼ੈੱਡ ਦੀ ਵੀ ਲੋੜ ਆ, ਕਿਉਂਕਿ ਡੰਗਰ ਸਾਰੇ ਬਾਹਰ ਨੇ। ਮਾੜਾ ਮੋਟਾ ਮੈਂ ਕਹਿੰਦਾ ਇਹਨਾਂ ਦੀ ਸੈਟਿੰਗ ਸੂਟਿੰਗ ਵੀ ਕਰਾਈ ਜਾਏ ਇਹਨਾਂ ਤੇ ਸਾਰਾ ਚਾਰਜ, ਕਿਉਂਕਿ ਡੰਗਰ ਓਪਨ ਦੇ ਵਿੱਚ ਨਾ ਬਾਰਿਸ਼ ਪੈਂਦੀ ਆ, ਬਿਮਾਰ ਹੋ ਸਕਦੇ ਆ। ਔਰ ਸਾਰੇ ਪਸ਼ੂ ਦੁਧਾਰੂ ਨੇ, ਦੁੱਧ ਦੇਣ ਵਾਲੇ ਨੇ, ਤੇ ਕੁਛ ਹੋਏ ਵੀ ਨੇ ਇੱਥੇ ਨਾਲ ਸਾਹਮਣੇ ਸਾਡੇ ਹੁਣ ਜਨਮ ਲਿੱਤਾ ਬੱਚੇ ਨੇ ਛੋਟੇ ਜਿਹੇ ਨੇ। ਤੇ ਇਹ ਚੀਜ਼ਾਂ ਬੜੀਆਂ ਦੇਖਣ ਵਾਲੀਆਂ ਨੇ। ਗਰਾਊਂਡ ਲੈਵਲ ਤੇ ਜ਼ਰੂਰ ਪਹੁੰਚੋ ਔਰ ਇਹਨਾਂ ਦੀ ਹੈਲਪ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ